ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਕਿਸਾਨ ਭਰਾਓ, ਤੁਹਾਡੇ ਹੱਥ ਵੱਢ ਲਏ ਨੇ ਮੋਦੀ ਸਰਕਾਰ ਨੇ। ਮੋਦੀ ਜਿਹੜਾ ਚਾਹ ਵੇਚਣ ਵਾਲਾ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ, ਵੀ ਸਰਕਾਰ ਨੇ ਏਡੇ ਏਡੇ ਵੱਡੇ ਕਰੈਨਾਂ ਨਾਲ ਪੱਥਰ ਚੁੱਕ ਚੁੱਕ ਕੇ ਕੰਡਿਆਂ ਦੀਆਂ ਤਾਰਾਂ ਲਾਤੀਆਂ। ਜਾ ਕੇ ਵੇਖੋ, ਏਦਾਂ ਪਾਕਿਸਤਾਨ ਦੇ ਬਾਰਡਰ ਨੇ ਨਹੀਂ ਲਾਈਆਂ, ਜਿਹੜਾ ਸਾਡੀ ਵਿਰੋਧਤਾ ਕਰਦਾ। ਜਦੋਂ
ਏਪੀ ਨਿਊਜ਼ ਉੱਤੇ ਇਸ ਵੇਲੇ ਦੀ ਤਾਜ਼ਾ ਖਬਰ। ਕਿਸਾਨ ਵਿਰੋਧੀ ਬਿੱਲਾਂ ਦੇ ਵਿਰੋਧ ਵਿੱਚ ਕਾਦੀਆਂ ਦੇ ਪਿੰਡ ਰਾਮਪੁਰਾ ਦੇ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਦੇ ਸੇਵਾਦਾਰ ਬਾਬਾ ਨਸੀਬ ਸਿੰਘ ਵੱਲੋਂ ਸ਼ਹਿਰ ਵਿੱਚ ਇੱਕ ਝੰਡਾ ਮਾਰਚ ਕੱਢਿਆ ਗਿਆ। ਇਹ ਮਾਰਚ ਕਾਦੀਆਂ ਦੇ ਦਾਣਾ ਮੰਡੀ ਤੋਂ ਸ਼ੁਰੂ ਕੀਤਾ ਗਿਆ ਅਤੇ ਸ਼ਹਿਰ ਦੇ ਥਾਣੇ ਚੌਂਕ ਵਿੱਚ ਮੋਦੀ ਦਾ ਪੁਤਲਾ ਫੂਕਿਆ ਗਿਆ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮਾਰਚ ਵਿੱਚ ਬੀਬੀਆਂ ਵੱਲੋਂ ਵੀ ਹਿੱਸਾ ਲਿਆ ਗਿਆ। ਇਸ ਮੌਕੇ ਬਾਬਾ ਨਸੀਬ ਸਿੰਘ ਨੇ ਕਿਹਾ ਕਿ ਜੋ ਸ਼੍ਰੀ ਚੰਦ ਜੀ ਦੇ ਨਾਮ ਉੱਤੇ ਸੰਸਥਾਵਾਂ ਚੱਲ ਰਹੀਆਂ ਹਨ, ਉਹ ਸਾਰੇ ਕੰਮ ਛੱਡ ਕੇ ਕਿਸਾਨਾਂ ਦੇ ਹੱਕ ਵਿੱਚ ਚੱਲਣ ਅਤੇ ਜੋ ਕਿਸਾਨ ਇਹਨਾਂ ਬਿੱਲਾਂ ਨੂੰ ਰੱਦ ਕਰਾਉਣ ਲਈ ਦਿੱਲੀ ਵਿੱਚ ਧਰਨੇ ਲਾਈ ਬੈਠੇ ਹਨ, ਉਹਨਾਂ ਲਈ ਲੰਗਰ ਪਾਣੀ ਦੀ ਸੇਵਾ ਵੱਧ ਚੜ੍ਹ ਕੇ ਕਰਨ, ਕਿਉਂਕਿ ਦਿੱਲੀ ਵਿੱਚ ਕਿਸਾਨਾਂ ਨੂੰ ਪਾਣੀ ਦੀ ਬਹੁਤ ਦਿੱਕਤ ਆ ਰਹੀ ਹੈ। ਨਾਲ ਹੀ ਉਹਨਾਂ ਮੋਦੀ ਸਰਕਾਰ ਨੂੰ ਖਰੀਆਂ ਖਰੀਆਂ ਸੁਣਾਈਆਂ। ਦੇਖੋ ਪੂਰੀ ਰਿਪੋਰਟ ਕਾਦੀਆਂ ਤੋਂ ਸਲਾਮ ਤਾਰੀ ਅਤੇ ਬਿਊਰੋ।
ਸਾਡੇ ਕਿਸਾਨ ਭਰਾਵਾਂ ਦੇ ਉੱਤੇ ਕਾਲੇ ਤਿੰਨ ਕਾਨੂੰਨ ਬਣਾ ਦਿੱਤੇ ਮੋਦੀ ਨੇ। ਮੈਂ ਸਾਰੇ ਮੀਡੀਆ ਵਾਲਿਆਂ ਦਾ ਪਹਿਲੋਂ ਬਹੁਤ ਵੱਡਾ ਧੰਨਵਾਦ ਕਰਦਾ। ਓਏ ਕਿਸਾਨ ਭਰਾਵਾਂ ਦੇ ਜਿਹੜੇ ਕਾਲੇ ਕਾਨੂੰਨ ਤਿੰਨ ਬਣਾਏ ਸੀ, ਉਹਨੇ ਮੋਦੀ ਸਰਕਾਰ ਨੇ ਅੰਦਰ ਵੜ ਕੇ ਕਾਨੂੰਨ ਬਣਾ ਕੇ ਤੇ ਲੋਕਾਂ ਦੀਆਂ ਜ਼ਮੀਨਾਂ, ਕਿਸਾਨਾਂ ਦੇ ਹੱਕ ਖੋਹ ਲਏ। ਇਹ ਤੇ ਮੀਡੀਆ ਵਾਲਿਆਂ ਨੇ, ਇਹ ਚੈਨਲਾਂ ਵਾਲਿਆਂ ਨੇ ਕਿਸਾਨਾਂ ਦੇ ਘਰਾਂ 'ਚ ਖਬਰਾਂ ਪਹੁੰਚਾਈਆਂ। ਓਏ ਕਿਸਾਨ ਭਰਾਓ, ਮੀਡੀਆ ਵਾਲਿਆਂ ਨੇ ਆਵਾਜ਼ ਦੱਸੀ, ਕਿਸਾਨ ਭਰਾਓ, ਮੀਡੀਆ ਵਾਲੇ ਵੀਰਾਂ ਨੇ ਦੱਸਿਆ ਕਿ ਕਿਸਾਨ ਭਰਾਓ, ਤੁਹਾਡੇ ਹੱਥ ਵੱਢ ਲਏ ਨੇ ਮੋਦੀ ਸਰਕਾਰ ਨੇ। ਮੋਦੀ ਜਿਹੜਾ ਚਾਹ ਵੇਚਣ ਵਾਲਾ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ, ਓਏ ਉਹਨੇ ਤਾਂ ਅੰਬਾਨੀ ਤੇ ਅਡਾਨੀ ਦੇ ਸਭ ਕੁਝ ਵਿਕਾ ਦਿੱਤਾ, ਵੇਚ ਦਿੱਤਾ। ਅੰਬਾਨੀ ਤੇ ਅਡਾਨੀ ਨੇ ਉਹਨੂੰ, ਚਾਹ ਵੇਚਣ ਵਾਲੇ ਮੋਦੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਸੀ ਤੇ ਸਭ ਕੁਝ ਹੀ ਉਹਦੇ ਕੋਲ ਉਹਨੇ ਲੁਟਾ ਦਿੱਤਾ ਆ। ਹੌਲੀ ਹੌਲੀ ਫੇਰ ਸਾਡੇ ਪੰਜਾਬ ਦੀਆਂ ਜਥੇਬੰਦੀਆਂ, ਜਿੰਨੇ ਵੀ ਸਾਡੇ ਪੰਜਾਬ 'ਚ ਟੋਲ ਪਲਾਜ਼ੇ ਸੀ, 2 ਮਹੀਨੇ ਹੋ ਗਏ ਉਹਨਾਂ ਵਿਚਾਰਿਆਂ ਨੂੰ ਆਪਣੇ ਟੱਬਰ ਛੱਡ ਕੇ, ਆਪਣਾ ਪਰਿਵਾਰ ਛੱਡ ਕੇ, ਆਪਣੇ ਕੰਮਕਾਰ ਛੱਡ ਕੇ 2 ਮਹੀਨੇ ਉਹ ਆਪਣੇ ਟੋਲ ਪਲਾਜ਼ਿਆਂ ਤੇ ਬੈਠੇ ਰਹੇ। ਸਾਰਾ ਪੰਜਾਬ ਜਾਣਦਾ, ਸਾਰੀ ਸੰਗਤ ਜਾਣਦੀ। ਜਦੋਂ ਮੀਡੀਆ ਵਾਲੇ ਭਰਾਵਾਂ ਨੇ ਜਾ ਕੇ ਉਹਨਾਂ ਟੋਲ ਪਲਾਜ਼ਿਆਂ ਦੀ ਸਾਰ ਲਈ, ਉਹ ਟੋਲ ਪਲਾਜ਼ੇ ਵਾਲੇ ਭਰਾਵਾਂ ਦੀ, ਆਪਣੇ ਸੰਘਰਸ਼ ਕਰਨ ਵਾਲੇ ਕਿਸਾਨ ਜਥੇਬੰਦੀਆਂ ਦੀ ਸਾਰ ਲੈ ਕੇ ਪੂਰੇ ਹਿੰਦੁਸਤਾਨ 'ਚ ਖਬਰ ਪਹੁੰਚਾਈ। ਜਦੋਂ ਖਬਰ ਪਹੁੰਚਾਈ, 26-25 ਤਰੀਕ ਤੱਕ ਇਹਨਾਂ ਨੇ ਟਾਈਮ ਰੱਖਿਆ। ਫਿਰ ਮੋਦੀ ਸਰਕਾਰ ਨੇ ਇਹਨਾਂ ਨਾਲ ਬਹਿ ਕੇ ਸਮਝੌਤਾ ਨਹੀਂ ਕੀਤਾ।
ਜਦੋਂ ਸਮਝੌਤਾ ਨਹੀਂ ਕੀਤਾ, ਫਿਰ ਕਿਸਾਨ ਜਥੇਬੰਦੀਆਂ ਨੇ ਦਿੱਲੀ ਨੂੰ ਰਵਾਨਾ ਹੋਏ। ਜਦੋਂ ਦਿੱਲੀ ਨੂੰ ਰਵਾਨਾ ਹੋਏ, ਇਹਨਾਂ ਨੇ ਦੱਸ ਕੇ ਕਿਸਾਨ ਜਥੇਬੰਦੀ ਦੀ ਇੱਕ ਸਿਫਤ ਵਾ, ਜਿੱਧਰ ਨੂੰ ਵੀ ਤੁਰਦੀ ਆ ਦੱਸ ਕੇ ਤੁਰਦੀ ਆ। ਇਹ ਚੋਰੀ ਪਿੱਠ ਤੇ ਛੁਰਾ ਨਹੀਂ ਮਾਰਦੀ, ਇਹ ਸਿਫਤ ਆ ਕਿਸਾਨ ਜਥੇਬੰਦੀਆਂ ਦੀ। ਜਦੋਂ ਗਏ ਹਰਿਆਣਾ ਬਾਰਡਰ ਤੇ ਪਹੁੰਚੇ, ਹਰਿਆਣਾ ਸਾਡਾ ਭਰਾ ਸੀ, ਉਹਨੂੰ ਭਰਾ ਸਮਝਦੇ ਸੀ। ਸਾਡੇ ਪੰਜਾਬ ਦੇ ਪਾਣੀ ਦੇ ਨਾਲ ਹਰਿਆਣੇ ਦੀ ਫਸਲ ਪਲਦੀ ਆ। ਇਹ ਮੌਤ ਹਰਿਆਣੇ ਦੀ ਬੀਜੇਪੀ ਸਰਕਾਰ ਨੇ ਏਡੇ ਏਡੇ ਵੱਡੇ ਕਰੈਨਾਂ ਨਾਲ ਪੱਥਰ ਚੁੱਕ ਚੁੱਕ ਕੇ ਕੰਡਿਆਂ ਦੀਆਂ ਤਾਰਾਂ ਲਾਤੀਆਂ। ਜਾ ਕੇ ਵੇਖੋ, ਏਦਾਂ ਪਾਕਿਸਤਾਨ ਦੇ ਬਾਰਡਰ ਨੇ ਨਹੀਂ ਲਾਈਆਂ ਜਿਹੜਾ ਸਾਡੀ ਵਿਰੋਧਤਾ ਕਰਦਾ। ਜਦੋਂ ਫਿਰ ਇਹਨਾਂ ਨੇ ਪਾਣੀ, ਗੰਦੇ ਪਾਣੀ ਦੇ ਸਾਡੇ ਕਿਸਾਨ ਭਰਾਵਾਂ ਦੇ ਡੋਬ ਡੋਬ ਕੇ ਇਹਨਾਂ ਨੇ ਕੱਪੜੇ ਪੋਏ ਭੇਂਤੇ। ਇੰਨੇ ਕੁ ਯਾਰੋ ਓਏ ਦੁਹਾਈ ਰੱਬ ਦੀ, ਇੰਨੇ ਕੁ ਗੋਲੇ ਸੁੱਟ ਦਿੱਤੇ, ਇਹਨਾਂ ਨੇ ਤਰਸ ਨਹੀਂ ਕੀਤਾ। ਉਹ ਕਿਸਾਨ ਭਰਾ ਸਾਡਾ ਹਿੰਦੁਸਤਾਨ ਦੇ ਸਾਰੇ ਦੁਕਾਨਦਾਰ ਭਰਾਵਾਂ ਦਾ ਪੇਟ ਪਾਲਦੇ ਨੇ ਸਾਰੇ ਕਿਸਾਨ। ਅਸੀਂ ਅੱਜ ਇਹ ਕਾਦੀਆਂ ਸ਼ਹਿਰ ਦੇ ਵਿੱਚ, ਗੁਰਦਾਸਪੁਰ ਦੇ ਜ਼ਿਲ੍ਹੇ ਦੇ ਵਿੱਚ ਅਸੀਂ ਤਾਂ ਇੱਥੇ ਦੱਸਣ ਵਾਸਤੇ ਆਏ ਹਾਂ ਕਾਦੀਆਂ ਸ਼ਹਿਰ ਵਾਲਿਆਂ ਨੂੰ ਕਿ ਭਰਾਓ, ਅਸੀਂ ਹੁਣ ਦਿੱਲੀ ਚਲੇ ਜੇ ਕੱਲ੍ਹ। ਇਸ ਵਾਸਤੇ ਸਾਡੀ ਜਥੇਬੰਦੀ ਬਾਬਾ ਸ੍ਰੀ ਚੰਦ ਉਦਾਸੀ ਸੰਪਰਦਾ ਦਾ ਮੈਂ ਮੁਖੀ ਆ। ਅਸੀਂ ਹੁਣ ਦਿੱਲੀ ਚੱਲੇ ਆ, ਪਰ ਹੋਰ ਸੰਗਤਾਂ ਨੂੰ ਨਾਲ ਲੈ ਕੇ, ਸੂਰਮਿਆਂ ਨੂੰ ਨਾਲ ਲੈ ਕੇ, ਲੰਗਰ ਰਾਸ਼ਨ ਪਾਣੀ ਨਾਲ ਲੈ ਕੇ। ਪਰ ਇਹ ਕਿਸਾਨਾਂ ਦੀ ਇੱਕ ਸਿਫਤ ਆ, ਜਿੱਥੇ ਵੀ ਕਿਤੇ ਜਾ ਕੇ ਧਰਨਾ ਲਾਉਂਦੇ ਨੇ, ਇਹ ਬਾਬੇ ਨਾਨਕ ਲੰਗਰ ਤੋਂ ਨਹੀਂ ਇਹਨਾਂ ਨੂੰ ਮੁੱਕਣ ਦਿੰਦਾ। ਅਸੀਂ ਹੁਣ ਦਿੱਲੀ ਜਾ ਰਹੇ ਹਾਂ, ਜਿੰਨਾ ਚਿਰ ਦਿੱਲੀ ਕਿਸਾਨਾਂ ਦਾ ਹੱਕ ਨਹੀਂ ਮਿਲੇਗਾ, ਓਨਾ ਚਿਰ ਉੱਥੇ ਰੋਸ ਮਾਰਚ ਕੀਤਾ ਜਾਵੇਗਾ। ਕਿ ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ ਦੇ ਵਿੱਚ ਸਾਡੇ ਨਾਲ ਜੁੜੀ ਆ ਸੰਸਥਾਵਾਂ ਦੇ ਨਾਲ ਸੰਗਤ, ਉਹ ਸਾਡੇ ਨਾਲ ਸੰਪਰਕ ਕਰਨ। ਅਸੀਂ ਲੰਗਰ ਵੀ ਉੱਥੇ ਜਾ ਕੇ ਚਲਾਉਣਾ। ਜਿਨ੍ਹਾਂ ਨੇ ਸਾਡਾ ਸਾਥ ਦੇਣਾ ਰਸਤਾਂ ਦੇ ਵਿੱਚ, ਮਾਇਆ ਦੇ ਵਿੱਚ, ਕਿਸਾਨ ਭਰਾਵਾਂ ਦੇ ਮਦਦ ਕਰਨੀ ਆ, ਉਹ ਆਪ ਵੀ ਜਾ ਕੇ ਕਰੋ। ਸਾਡੇ ਲਾਗੇ ਲਾਗੇ ਪਿੰਡ ਸਾਰੇ ਗੁਰਦਾਸਪੁਰ ਜ਼ਿਲ੍ਹੇ 'ਚ ਪਿੰਡਾਂ 'ਚ ਵੀ ਉਗਰਾਹੀਆਂ ਹੋ ਰਹੀਆਂ ਨੇ। ਦਿੱਲੀ 'ਚ ਪਾਣੀ ਦੀ ਬੜੀ ਸਮੱਸਿਆ ਆ ਰਹੀ ਆ, ਪਾਣੀ ਪੀਣ ਨੂੰ ਨਹੀਂ ਲੱਭ ਰਿਹਾ, ਬਾਹਰ ਲੈਟਰਿਨ ਬਾਥਰੂਮ ਜਾਣ ਨੂੰ ਜਗ੍ਹਾ ਨਹੀਂ ਲੱਭ ਰਹੀ, ਬੜਾ ਹੀ ਮੁਸ਼ਕਲਾਂ ਦਾ ਤਸੀਹਾ ਝੱਲ ਰਹੇ ਨੇ। ਕਈ ਭੈਣਾਂ ਦੇ ਵਾਸਤੇ ਬੜੀ ਮੁਸ਼ਕਲ ਬਣੀ ਪਈ ਆ। ਹੁਣ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਆਈਆਂ ਨੇ, ਹੋਰ ਵੀ ਸਟੇਜਾਂ ਤੋਂ ਸੰਗਤਾਂ ਆਈਆਂ ਨੇ, ਜਿਨ੍ਹਾਂ ਨੇ ਕਿਸਾਨ ਜਥੇਬੰਦੀ ਵਾਸਤੇ ਲੰਗਰ ਲਾਏ ਨੇ, ਪਾਣੀ ਲੈ ਕੇ ਜਾ ਰਹੇ ਨੇ, ਰਾਸ਼ਨ ਲੈ ਕੇ ਜਾ ਰਹੇ ਨੇ। ਜਿੰਨੇ ਵੀ ਸਾਡੇ ਹਿੰਦੁਸਤਾਨ ਦੇ ਵਿੱਚ ਬਾਬਾ ਸ੍ਰੀ ਚੰਦ ਜੀ ਸੰਪਰਦਾ ਦੇ ਉਦਾਸੀ ਮਹੰਤ ਨੇ, ਨਿਰਮਲੇ ਮਹੰਤ ਨੇ, ਧੂਣੀਆਂ ਵਾਲੇ ਸੰਤ ਨੇ, ਜੜਾਧਾਰੀ ਸੰਤ ਨੇ, ਗ੍ਰਹਿਸਤੀ ਸੰਤ ਨੇ, ਇਹ ਸਾਰਿਆਂ ਨੂੰ ਮੇਰੇ ਹੱਥ ਜੋੜ ਕੇ ਮੇਰੀ ਉਦਾਸੀ ਸੰਪਰਦਾ ਨੂੰ ਬੇਨਤੀ ਆ, ਓਏ ਜਿੰਨੇ ਵੀ ਸੰਤ ਮਹੰਤ ਨੇ, ਇਹ ਜਿੰਨੇ ਵੀ ਕਾਰ ਸੇਵਾ ਵਾਲੇ ਬਾਬੇ ਨੇ, ਇਹ ਸਾਰੇ ਕਿਸਾਨਾਂ ਦੀਆਂ ਉਗਰਾਹੀਆਂ ਦੇ ਨਾਲ ਸਥਾਨ ਬਣਾਉਂਦੇ ਨੇ, ਇਹ ਸਾਰੇ ਕਿਸਾਨਾਂ ਦੀਆਂ ਉਗਰਾਹੀਆਂ ਦੇ ਨਾਲ ਆਪਣਾ ਪਰਿਵਾਰ ਪਾਲਦੇ ਨੇ। ਪਰ ਅੱਜ ਜੇ ਮੈਂ ਬੇਨਤੀ ਕਰਦਾ, ਓਏ ਜੇ ਆਪਾਂ 40-40 ਸਾਲ ਕਿਸਾਨਾਂ ਦੀ ਉਗਰਾਹੀ ਖਾਧੀ ਆ, ਓਏ ਜੇ ਆਪਾਂ 40-40 ਸਾਲ ਕਿਸਾਨਾਂ ਦੇ ਘਰਾਂ 'ਚ ਜਾ ਕੇ ਉਹ ਬੋਰੀਆਂ ਭਰ ਭਰ ਕੇ ਲਿਆ ਕੇ ਆਪਣੀਆਂ ਕੋਠੀਆਂ ਪਾ ਲਈਆਂ, ਓਏ ਵੱਡੇ ਵੱਡੀਆਂ ਕਾਰਾਂ ਲੈ ਲਈਆਂ, ਉਹ ਬੜੇ ਬੜੇ ਗਨਮੈਨ ਲੈ ਲਏ, ਉਹ ਪਰ ਮੇਰੀ ਬੇਨਤੀ, ਇੱਕ ਮਹੀਨੇ ਵਾਸਤੇ ਟਾਈਮ ਕੱਢ ਕੇ ਆਓ, ਦਿੱਲੀ ਨੂੰ ਸੰਘਰਸ਼ ਕਰਕੇ ਆਓ ਤੇ ਕਿਸਾਨਾਂ ਦੀ ਜਿੱਤ ਫਤਿਹ ਕਰਕੇ ਆਓ।
ਸੰਘਰਸ਼ ਦੇ ਵਿੱਚ ਸਾਡੀਆਂ ਭੈਣਾਂ, ਬੀਬੀਆਂ, ਜਥੇਬੰਦੀਆਂ ਜਾ ਰਹੀਆਂ ਵਾ। ਸਾਡਾ ਵੀ ਇਹੋ ਉਪਰਾਲਾ ਵਾ, ਅਸੀਂ ਵੀ ਪੂਰਾ ਸਹਿਯੋਗ ਦਿਆਂਗੇ ਤੇ ਨਾਲ ਹੀ ਇਹਨਾਂ ਦੇ ਚੱਲਾਂਗੇ।
ਮੋਦੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੋਦੀ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੇ ਆ, ਇਹ ਜੋ ਪੀੜਤ ਕਿਸਾਨ ਆਪਣੀਆਂ ਮੰਗਾਂ, ਆਪਣੀਆਂ ਮਜਬੂਰੀਆਂ ਲੈ ਕੇ ਗਏ ਆ, ਜਲਦ ਤੋਂ ਜਲਦ ਉਹਨਾਂ ਦੀ ਆਵਾਜ਼ ਸੁਣਨ ਤੇ ਇਹਨਾਂ ਨੂੰ ਪੂਰਾ ਕਰਨ।